ਅਰਸ਼, ਆ ਜਾਓ, ਆ ਜਾ ਬੇਟਾ। ਡਨ ਹੈ ਜੀ।
ਥੋੜਾ ਜਿਹਾ ਕਰ ਲਈਏ ਆਪਾਂ।
ਠੀਕ ਹੈ ਜੀ।
ਦੇ ਸਟਾਫ ਵੱਲੋਂ।
ਵੇਟ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਓਕੇ ਜੀ। ਇੱਕ ਹੋਰ ਇੱਧਰ ਰਹਿਣਾ। ਹਾਂਜੀ ਸਰ, ਸਾਹਮਣੇ ਪਲੀਜ਼। ਯੈਸ ਯੈਸ ਯੈਸ, ਇੱਕ ਹੋਰ। ਠੀਕ ਹੈ ਜੀ।
ਸਬ ਇੰਸਪੈਕਟਰ ਹਰਜਿੰਦਰ ਸਿੰਘ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਪਰਿਵਾਰਿਕ ਮੈਂਬਰ, ਮੋਰਿੰਡੇ ਚਮਕੌਰ ਸਾਹਿਬ ਦੇ ਏਰੀਏ ਦੇ ਪਤਵੰਤੇ ਸੱਜਣ, ਸਾਡੇ ਅਫਸਰ ਸਾਹਿਬਾਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਅੱਜ ਆਪਾਂ ਸਵੇਰ ਦੇ ਹੀ ਲੱਗੇ ਹੋਏ ਹਾਂ ਉੱਦਾਂ ਬੋਲਣ ਦੇ ਉੱਤੇ। ਅਸੀਂ ਪਹਿਲਾਂ ਇੱਕ ਆਪਣੀ ਜਿਹੜੀ ਡਿਪਾਰਟਮੈਂਟਲ ਪਾਰਟੀ ਹੁੰਦੀ ਹੈ, ਉਹ ਆਲਰੇਡੀ ਕਰ ਚੁੱਕੇ ਹਾਂ ਔਰ ਉਹਦੇ 'ਚ ਕਾਫੀ ਆਪਾਂ ਗੱਲਬਾਤ ਕਰਕੇ ਆਪਾਂ ਸਾਰੀ ਬੈਸਟ ਵਿਸ਼ੇਸ ਆਪਣੇ ਵੱਲੋਂ ਜਿਹੜੀ ਹੈਗੀ ਹੈ ਆਪਣੇ ਐਸਐਚਓ ਸਾਹਿਬ ਨੂੰ ਦਿੱਤੀ ਹੈਗੀ ਹੈ। ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਮਹਿਕਮੇ ਦਾ ਮਾਣ ਤੁਸੀਂ ਵਧਾਇਆ ਹੈਗਾ ਔਰ ਸਾਡੇ ਐਸਐਚਓ ਸਾਹਿਬ ਜਿਹੜੇ ਅੱਜ ਰਿਟਾਇਰ ਹੋ ਰਹੇ ਨੇ, ਉਹਨਾਂ ਨੇ ਬਹੁਤ ਅੱਛੀ ਸਰਵਿਸ ਕਰਕੇ ਆਪਣਾ ਬੇਦਾਗ ਜਿਹੜਾ ਕੈਰੀਅਰ ਹੈਗਾ ਉਹ ਪੂਰਾ ਕੀਤਾ ਹੈਗਾ। ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਮੈਂ ਵਧਾਈਆਂ ਦਿੰਦਾ ਹੈਗਾ ਔਰ ਸ਼ੁਭਕਾਮਨਾਵਾਂ ਦਿੰਦਾ ਹੈਗਾ ਕਿ ਅੱਗੇ ਆਉਣ ਵਾਲਾ ਸਮਾਂ ਵੀ ਤੁਹਾਡੇ ਵਾਸਤੇ ਚੜ੍ਹਦੀ ਕਲਾ ਵਾਲਾ ਹੋਵੇ ਤੇ ਤੁਸੀਂ ਆਪਣੀ ਸਿਹਤ ਪੂਰੀ ਤਰੀਕੇ ਦੇ ਨਾਲ ਤੰਦਰੁਸਤ ਰੱਖੋ, ਆਪਣੇ ਘਰ ਪਰਿਵਾਰ ਨੂੰ ਸਮਾਂ ਦੇ ਸਕੋ। ਬਸ ਇੰਨੇ ਕੁ ਸ਼ਬਦਾਂ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਰੇ ਇੱਥੇ ਇਕੱਠੇ ਹੋਏ ਔਰ ਇੰਨਾ ਨਿੱਘਾ ਜਿਹੜਾ ਹੈਗਾ ਤੁਸੀਂ ਮਾਣ ਦਿੱਤਾ ਹੈਗਾ ਸਬ ਇੰਸਪੈਕਟਰ ਹਰਜਿੰਦਰ ਸਿੰਘ ਨੂੰ, ਸਾਨੂੰ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਹਾਂਜੀ, ਅੱਜ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਵੱਡੇ ਵੀਰ ਹਰਜਿੰਦਰ ਸਿੰਘ ਜੀ, ਜਿਹੜੇ ਕਿ ਸਾਡੇ ਸ਼ਹਿਰ Morinda ਵਿੱਚ ਐਸਐਚਓ ਦੀ ਸੇਵਾ ਨਿਭਾਉਂਦੇ ਹੋਏ ਅੱਜ ਉਹਨਾਂ ਨੇ ਰਿਟਾਇਰਮੈਂਟ ਲਈ ਹੈ। ਤੇ ਇਹਨਾਂ ਨੇ ਜਦੋਂ ਮੈਨੂੰ ਫੋਨ ਕੀਤਾ ਵੀ ਅੱਜ ਮੇਰੀ ਰਿਟਾਇਰਮੈਂਟ ਹੈ, ਤਾਂ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਵੀ ਇੱਕ ਲੰਬਾ ਸਫ਼ਰ ਤੈਅ ਕਰਕੇ ਬੰਦਾ ਅੱਜ ਦੇ ਦਿਨ ਤੱਕ ਪਹੁੰਚਦਾ ਹੈ, ਜਿਹਨੂੰ ਕਿ ਆਪਾਂ ਵਿਦਾਇਗੀ ਪਾਰਟੀ ਮਹਿਕਮੇ ਦੀ ਕਹਿੰਦੇ ਆ ਤੇ ਰਿਟਾਇਰਮੈਂਟ ਕਹਿ ਦਿੰਦੇ ਆ। ਇਹ ਬਹੁਤ ਲੱਕੀ ਪਰਸਨ ਹੁੰਦੇ ਆ ਜਿਹੜੇ ਆਪਣੇ ਮਹਿਕਮੇ ਵਿੱਚ ਤਨਦੇਹੀ ਨਾਲ ਸੇਵਾ ਨਿਭਾਉਂਦੇ ਹੋਏ ਸੇਵਾ ਨਿਵਰਤ ਹੁੰਦੇ ਆ। ਤੇ ਜਿੱਥੇ ਸਾਡੇ ਕਰਨੈਲ ਸਿੰਘ ਜੀ ਨੇ ਦੱਸਿਆ ਵੀ ਰਾਸ਼ਟਰਪਤੀ ਅਵਾਰਡ ਸਾਡੇ ਵੀਰ ਨੂੰ ਮਿਲਿਆ, ਉੱਥੇ ਇੱਕ ਇਹਨਾਂ ਨੂੰ ਹੋਰ ਵੀ ਅਵਾਰਡ ਮਿਲਿਆ ਹੋਇਆ, ਉਹ ਹੈਗਾ ਚੰਗੀ ਸਿਹਤ ਦਾ।
ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ, ਮੈਂ ਤਾਂ ਕਹੂੰਗਾ ਸਾਡੇ ਪਿਆਰਯੋਗ ਸਾਡੇ ਐਸਐਚਓ ਸਾਹਿਬ, ਜਿਹੜੇ ਕਿ ਸਾਡੇ ਕੋਲੋਂ ਸਰਕਾਰੀ ਵਿਦਾਇਗੀ ਲੈ ਰਹੇ ਨੇ, ਪਰ ਸਾਡੇ ਤਾਂ ਇਹ ਦਿਲਾਂ 'ਚ ਵਸਦੇ ਨੇ।
ਜਿੱਥੋਂ ਮਰਜ਼ੀ ਪੰਗਾ ਚੜਵਾ ਲਈ, ਨੀ ਮਿੱਤਰਾਂ ਦਾ ਨਾਂ ਚੱਲਦਾ।
ਅੱਜ ਸਾਡੇ ਸਬ ਇੰਸਪੈਕਟਰ ਹਰਜਿੰਦਰ ਸਿੰਘ, ਜਿਹੜੇ ਐਸਐਚਓ ਸਿਟੀ Morinda ਲੱਗੇ ਹੋਏ ਸੀਗੇ, ਉਹਨਾਂ ਨੇ ਆਪਣੀ ਸਰਵਿਸ ਜਿਹੜੀ ਹੈ ਕਿ ਬਾਖੂਬੀ ਨਿਭਾ ਕਰਕੇ ਆ ਸੇਵਾ ਨਿਵ੍ਰਿਤ ਹੋਏ ਨੇ ਔਰ ਆਪਣਾ ਜਿਹੜਾ ਹੈਗਾ ਪੂਰਾ ਕਾਰਜਕਾਲ ਉਹਨਾਂ ਨੇ ਪੂਰਾ ਕੀਤਾ ਅਠਵੰਜਾ ਦੀ ਉਮਰ ਪੂਰਾ ਕਰਨ ਤੇ, ਔਰ ਬਹੁਤ ਹੀ ਵਧੀਆ ਉਹਨਾਂ ਦਾ ਅਰਸਾ ਰਿਹਾ ਹੈਗਾ। ਟੈਰਰਿਜ਼ਮ ਦੇ ਟਾਈਮ ਤੇ ਵੀ ਉਹਨਾਂ ਨੇ ਕੰਮ ਕੀਤਾ, ਵੱਖ-ਵੱਖ ਥਾਣਿਆਂ ਵਿੱਚ, ਵੱਖ-ਵੱਖ ਥਾਵਾਂ ਤੇ ਉਹਨਾਂ ਨੇ ਜਿਹੜਾ ਹੈਗਾ ਕੰਮ ਕਰਕੇ ਔਰ ਕਾਫੀ ਪ੍ਰੋਫੈਸ਼ਨਲੀ ਜਿਹੜਾ ਹੈਗਾ ਉਹ ਵਰਕ ਕਰਦੇ ਹੈਗੇ ਨੇ ਔਰ ਮਿਹਨਤੀ ਅਫਸਰ ਹੈਗੇ ਨੇ। ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਹੈਗਾ ਕਿ ਉਹਨਾਂ ਨੇ ਆਪਣਾ ਜਿਹੜਾ ਅਰਸਾ ਪੂਰਾ ਕਰਕੇ ਔਰ ਦੁਬਾਰਾ ਤੋਂ ਜਿਹੜਾ ਹੈਗਾ, ਮੈਂ ਕਹੂੰਗਾ ਕਿ ਸੁਸਾਇਟੀ 'ਚ ਰੀਇੰਟੀਗ੍ਰੇਟ ਹੋ ਰਹੇ ਹੈਗੇ ਨੇ। ਮੈਂ ਇਹਨੂੰ ਥਰਡ ਇਨਿੰਗ ਕਹਿੰਦਾ ਹੁੰਦਾ। ਉਹਨਾਂ ਨੂੰ ਥਰਡ ਇਨਿੰਗ ਵਾਸਤੇ ਬਹੁਤ-ਬਹੁਤ ਵਧਾਈਆਂ ਪੂਰੇ ਪਰਿਵਾਰ ਨੂੰ ਔਰ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਧੰਨਵਾਦ।
ਪਰ ਇਹ ਮੇਰਾ ਛੋਟਾ ਵੀਰ ਆ ਕੰਮ ਦੇ ਪੱਖੋਂ, ਕਿਉਂਕਿ ਜਦੋਂ ਸਰਦਾਰ ਹਰਜਿੰਦਰ ਸਿੰਘ ਐਸਐਚਓ ਲੱਗੇ ਸੀਗੇ ਸਾਡੇ ਸਿਟੀ Morinda ਦੇ ਵਿੱਚ, ਕ੍ਰਾਈਮ ਨੂੰ ਕਾਫੀ ਉੱਪਰ ਗ੍ਰਾਫ ਜਾ ਗਿਆ ਸੀਗਾ। ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਗੁਰਲੀਨ ਸਿੰਘ ਖੁਰਾਣਾ ਜੀ ਨੇ ਬਹੁਤ ਸਿਆਣਪ ਦੇ ਨਾਲ ਸਰਦਾਰ ਹਰਜਿੰਦਰ ਸਿੰਘ ਨੂੰ ਇੱਥੇ ਐਸਐਚਓ ਲਾਇਆ, ਜਿਨ੍ਹਾਂ ਦੀਆਂ ਨਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਮੇਰੀ ਸਬੋਰਡੀਨੇਟ ਟੀਮ ਨੇ ਕੰਮ ਕੀਤਾ।
ਅਤੇ ਅਸੀਂ ਜਿਹੜੀ Morinda ਦੇ ਵਿੱਚ ਜਿਹੜਾ ਕ੍ਰਾਈਮ ਸੀਗਾ, ਉਹਨੂੰ ਕਾਫੀ ਡਿਟੈਕਟ ਕੀਤਾ। ਪਬਲਿਕ ਨੂੰ ਪਬਲਿਕ ਨੇ ਸਾਡੇ ਨਾਲ ਸਹਿਯੋਗ ਦਿੱਤਾ ਤੇ ਅੱਜ ਅਸੀਂ ਉਸ ਮਕਾਮ ਤੇ ਪਹੁੰਚੇ ਹਾਂ ਵੀ ਪਰਮਾਤਮਾ ਨੇ ਸਾਡੇ ਛੋਟੇ ਵੀਰ ਨੂੰ ਬਾਖੂਬੀ ਰਿਟਾਇਰਮੈਂਟ ਦਾ ਮੌਕਾ ਦਿੱਤਾ, ਕਿਉਂਕਿ ਸਾਡਾ ਮਹਿਕਮਾ ਜਿਹੜਾ ਇੱਕ ਫੁੱਲਾਂ ਦੀ ਜਿਹੜੀ ਜਿਵੇਂ ਕਿ ਨਾ ਕਮਲ ਦਾ ਫੁੱਲ ਆ ਤੇ ਉਹ ਕੰਡਿਆਂ ਤੇ ਚੱਲ ਲੱਗਦਾ, ਕੰਡਿਆਂ ਤੇ ਲੱਗਦਾ। ਸਾਡੇ ਡਿਪਾਰਟਮੈਂਟ ਦੀ ਜਿਹੜੀ ਲਾਈਫ ਆ, ਉਹ ਕੰਡਿਆਂ ਵਾਲੀ ਲਾਈਫ ਆ। ਅਸੀਂ ਥਾਣੇਦਾਰ ਬੇਸ਼ੱਕ ਭਰਤੀ ਹੋ ਜਾਈਏ, ਜੋ ਮਰਜ਼ੀ ਭਰਤੀ ਹੋ ਜਾਈਏ, ਪਰ ਉਹਨੂੰ ਮੇਨਟੇਨ ਕਰਨਾ ਬੜਾ ਅੱਜ ਕੱਲ੍ਹ ਟਿਪੀਕਲ ਕੰਮ ਆ। ਠੀਕ ਹੈ, ਆਪਣੀ ਸੂਝ-ਬੂਝ ਦੇ ਨਾਲ ਐਸਐਸਪੀ ਸਾਹਿਬ ਦੀ, ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਮੇਰੀ ਟੀਮ ਨੇ ਜੋ ਕੰਮ ਕੀਤਾ, ਮੈਂ ਐਪਰੀਸ਼ੀਏਟ ਕਰਦਾ। ਮੈਂ ਆਪਣੀ ਲਾਈਫ ਦੇ ਵਿੱਚ ਪਹਿਲਾ ਐਸਐਚਓ ਰਿਟਾਇਰ ਕਰ ਰਿਹਾ ਬਤੌਰ ਜੀਓ ਗਜ਼ਟਿਡ ਆਫੀਸਰ। ਮੈਨੂੰ ਮਾਣ ਮਹਿਸੂਸ ਹੋ ਰਿਹਾ ਵੀ ਮੇਰਾ ਛੋਟਾ ਵੀਰ ਇਸ ਵਧੀਆ ਤਰੀਕੇ ਦੇ ਨਾਲ ਅਸੀਂ ਇਸ ਵੀਰ ਨੂੰ ਵਿਦਾਇਗੀ ਦਿੱਤੀ ਆ। ਮੈਂ ਤਾਂ ਚਲੋ ਆਪਣੀ ਬੀਇੰਗ ਏ ਡਿਪਾਰਟਮੈਂਟਲ ਦੇਣੀ ਦੇਣੀ ਮੇਰੀ ਬਣਦੀ ਸੀਗੀ, ਪਰ ਜੋ ਮੇਰੇ ਪਬਲਿਕ ਨੇ, ਸਾਡੀ Morinda ਦੀ ਪਬਲਿਕ ਨੇ ਜਾਂ ਚਮਕੌਰ ਸਾਹਿਬ ਦੀ ਪਬਲਿਕ ਨੇ ਜਾਂ ਪ੍ਰੈਸ ਭਰਾਵਾਂ ਨੇ ਸਾਡੇ ਨਾਲ ਸਾਡਾ ਸਾਥ ਦਿੱਤਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਸਾਡੇ ਛੋਟੇ ਭਰਾ ਨੂੰ, ਇਸ ਪਰਿਵਾਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਬਖਸ਼ੇ। ਔਰ ਛੋਟੇ ਭਰਾ ਨੂੰ ਇਹ ਬੇਨਤੀ ਕਰਦਾ ਵੀ ਅਸੀਂ ਜਿੰਨੀ ਦੇਰ ਤੱਕ ਇਸ ਮਹਿਕਮੇ ਦੇ ਵਿੱਚ ਆ ਜਾਂ ਸਾਡੇ ਸੀਨੀਅਰ ਅਫਸਰ ਦਾ ਸਾਡੇ ਨਾਲ ਸਹਿਯੋਗ ਆ, ਅਸੀਂ ਇਸ ਪਰਿਵਾਰ ਦੇ ਨਾਲ ਖੜਾਂਗੇ। ਸਾਨੂੰ ਕਦੇ ਵੀ ਕਿਸ- ਇਹਨਾਂ ਨੂੰ ਕਿਸੇ ਕਿਸਮ ਦੀ ਲੋੜ ਹੋਵੇ, ਅਸੀਂ ਹਰ ਵੇਲੇ ਇਹਨਾਂ ਦੇ ਨਾਲ ਹਾਜ਼ਰ ਹਾਂ। ਧੰਨਵਾਦ।
ਦੇਖੋ, ਮੈਂ ਪੁਲਿਸ ਮਹਿਕਮੇ ਦੇ ਵਿੱਚ ਤਕਰੀਬਨ ਉਨਤਾਲੀ ਸਾਲ ਨੌਕਰੀ ਕੀਤੀ ਹੈ ਤੇ ਬੜੀ ਜਗ੍ਹਾ ਐਸਐਚਓ ਵੀ ਰਹੇ ਹਾਂ। ਤੇ ਅੱਜ ਜੋ ਮੈਨੂੰ ਮਾਣ ਸਤਿਕਾਰ ਡਿਸਟ੍ਰਿਕਟ ਰੋਪੜ ਐਸਐਸਪੀ ਸਾਹਿਬ ਵੱਲੋਂ, ਸਾਡੇ ਐਸਪੀ ਸਾਹਿਬਾਨ, ਸਾਡੇ ਡੀਐਸਪੀ ਤੇ ਐਸਐਚਓ ਵੱਲੋਂ ਮਿਲਿਆ ਹੈ, ਇੰਨਾ ਸ਼ਾਇਦ ਹੀ ਕਿਸੇ ਕਰਮਚਾਰੀ ਦੇ ਹਿੱਸੇ ਆਉਂਦਾ ਹੋਵੇ। ਅੱਜ ਮੈਂ ਆਪਣੇ ਡਿਪਾਰਟਮੈਂਟ ਤੋਂ, ਨੌਕਰੀ ਤੋਂ ਰਿਟਾਇਰ ਹੋ ਕੇ ਜਾ ਰਿਹਾ। ਦੇਖੋ, ਇਹ ਦਿਨ ਵੀ ਬੜਾ ਭਾਗਾਂ ਵਾਲਾ ਹੁੰਦਾ। ਜਿੰਨੀ ਨੌਕਰੀ ਲੱਗਣ ਦੀ ਖੁਸ਼ੀ ਹੈ, ਓਨੀ ਹੀ ਰਿਟਾਇਰਮੈਂਟ ਦੀ ਖੁਸ਼ੀ ਹੁੰਦੀ ਹੈ। ਇਸ ਦੇ ਵਿੱਚ ਪਰਿਵਾਰ ਦਾ ਬੜਾ ਵੱਡਾ ਯੋਗਦਾਨ ਹੁੰਦਾ। ਮੈਂ ਬੜੀ ਕਿਸਮਤ ਖੁਸ਼ਕਿਸਮਤ ਸਮਝਦਾ ਜਿਹੜੇ ਅੱਜ ਸਾਰੇ ਸਾਡੇ ਅਫਸਰਾਂ ਨੇ ਰਿਟਾਇਰਮੈਂਟ ਵੇਲੇ ਪਹਿਲਾਂ ਰੋਪੜ ਤੇ ਹੁਣ ਮੋਰਿੰਡੇ ਆ ਕੇ ਮੇਰਾ ਮਾਣ ਸਤਿਕਾਰ ਵਧਾਇਆ, ਤੇ ਦੂਸਰਾ ਪ੍ਰੈਸ, ਸ਼ਹਿਰ ਦੇ ਸਾਰੇ ਮੋਹਤਬਰ ਬੰਦੇ ਮਤਲਬ ਸਾਰੇ ਅੱਜ ਹਾਜ਼ਰ ਸੀ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਅਰਦਾਸ ਕਰਦਾ ਵੀ ਸਾਰਿਆਂ ਦੀ ਸਿਹਤ ਕਾਮਯਾਬ ਰਹੇ। ਮੁਲਾਜ਼ਮਾਂ ਨੂੰ ਤਾਂ ਦੇਖੋ ਇਹੀ ਸੰਦੇਸ਼ ਹੈ ਵੀ ਜਿੰਨੀ ਦੇਰ ਤੁਸੀਂ ਨੌਕਰੀ ਕਰਦੇ ਐ, ਨੌਕਰੀ ਇਮਾਨਦਾਰੀ ਨਾਲ ਪੁਲਿਸ ਮਹਿਕਮੇ ਦੇ ਵਫਾਦਾਰ ਹੋ ਕੇ ਰਹੋ।
ਸਾਨੂੰ ਕਈ ਵਾਰ ਬੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਬੜੀਆਂ ਚੁਣੌਤੀਆਂ, ਖਾਸ ਕਰਕੇ ਐਸਐਚਓ ਨੂੰ। ਪਰ ਉੱਥੇ ਲੇਵਲ ਬਣਾ ਕੇ ਰੱਖਣਾ ਐਸਐਚਓ ਦਾ ਖੁਦ ਦਾ ਫਰਜ਼ ਬਣਦਾ, ਠੀਕ ਹੈ। ਤੇ ਇਨਸਾਫ ਦਿਓ ਲੋਕਾਂ ਨੂੰ, ਤੇ ਇਨਸਾਫ ਤੇ ਪਲੱਸ ਇਮਾਨਦਾਰੀ ਨਾਲ। ਮੈਂ ਤਾਂ ਸਭ ਤੋਂ ਵੱਡਾ ਲਫ਼ਜ਼ ਜਿਹੜਾ ਕਹਿ ਰਿਹਾ, ਇਹੀ ਕਹਿ ਰਿਹਾ ਵੀ ਇਮਾਨਦਾਰੀ ਨਾਲ ਨੌਕਰੀ ਕਰੋ ਤੇ ਲੋਕਾਂ ਨੂੰ ਇਨਸਾਫ ਦਿਓ, ਕਿਉਂਕਿ ਜੋ ਐਸਐਚਓ ਪਲੱਸ ਪੁਲਿਸ ਮਹਿਕਮਾ ਮੌਕੇ ਤੇ ਕਰ ਸਕਦਾ, ਉਹ ਲੋਕਾਂ ਨੂੰ ਅਦਾਲਤਾਂ 'ਚ ਵੀਹ ਵੀਹ ਸਾਲ ਧੱਕੇ ਖਾ ਕੇ ਵੀ ਨਹੀਂ ਮਿਲਦਾ। Thank you.